ਮੇਰੀ ਗਲਤੀ ਕੀ ਹੈ ਵੀਰੇ? ਠੀਕ ਹੈ।
ਅਸੀਂ ਸਾਰੇ ਗੱਲ ਮੰਨਣ ਦੇ ਜੱਗੂ, ਇਹ ਪਲੇਅਰਾਂ ਦੀ ਗੱਲ ਨਹੀਂ ਹੁੰਦੀ ਵੀਰੇ। ਮੇਰੀ ਗੱਲ ਓਏ।
ਹਾਂ ਦੱਸ। ਭਾਈ, ਮੇਲਾ ਖਰਾਬ ਹੈ। ਓ ਭਈਆ, ਗਲਤ ਹੈ। ਹੈਲੋ ਭਾਈ।
ਵੀਰੇ, ਆਪੋ ਆਪਣੀ ਜਗ੍ਹਾ ਰਹੋ ਯਾਰ, ਇਦਾਂ ਕਿਉਂ ਗਰਾਊਂਡ ਚ ਆ ਰਹੇ ਹੋ ਯਾਰ?
Hello, hello.
ਸਾਰਿਆਂ ਨੂੰ ਬੇਨਤੀ ਕਰਦਾ ਯਾਰ, ਇਦਾਂ ਇਕੱਠ ਨਾ ਕਰੋ ਗਰਾਊਂਡ 'ਚ।
ਬਹੁਤ ਗਲਤ ਗੱਲ ਹੈ ਇਹ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਗੱਲ ਹੈ। ਹੈਲੋ ਬਾਈ, ਟੂਰਨਾਮੈਂਟ ਕੈਂਸਲ ਹੈ। ਮੈਂ ਕਿਰਪਾਨਾਂ ਨਹੀਂ ਦਿੰਦਾ, ਜਾਓ, that's all, ਜਾਓ, ਚਲੋ ਬਾਈ ਘਰ ਨੂੰ। ਮੇਲਾ ਮੈਂ ਨਹੀਂ ਕਰਾਉਂਦਾ, ਕਿਰਪਾਨਾਂ ਮੇਰੇ ਘਰ ਜਾਊਂਗੀਆਂ, ਮੈਂ ਨਹੀਂ ਕਰਾਉਂਦਾ ਮੇਲਾ। ਹੈਲੋ, ਲੜਾਈ ਨਾ ਕਰੋ, ਗੱਲ ਸੁਣੋ। ਓ ਪਲੇਅਰੋ, ਮੇਲਾ ਨਾ ਖਰਾਬ ਕਰੋ ਪਲੇਅਰੋ, ਬਹੁਤ ਗਲਤ ਗੱਲ। ਜੱਗੂ, ਜੱਗੂ, ਪਿੱਛੇ ਹਟ ਜਾ। ਬੁਲਟ, ਬਹੁਤ ਗਲਤ ਕੰਮ ਕਰ ਜੱਗੂ।
ਓ ਵੀਰੇ, ਵਿੱਚ ਨਾ ਆਓ ਯਾਰ, ਪਲੀਜ਼ ਬੇਨਤੀ ਆ।
ਬਹੁਤ
ਵਿੱਚ ਨਾ ਆਓ ਭਰਾ ਬਣ ਕੇ। ਓ ਵੀਰੇ, ਇਹਨਾਂ ਨੂੰ ਹਟਾਓ ਯਾਰ ਪਲੀਜ਼, ਬੇਨਤੀ, ਏਦਾਂ ਨਾ ਕਰੋ, ਵਧੀਆ ਗੱਲ ਨਹੀਂ ਯਾਰ, ਤੁਸੀਂ ਪਲੇਅਰ ਰੋਜ਼ ਹੀ ਖੇਡਦੇ ਹੋ।
ਲਾਈਵ, ਹੈਲੋ।